CIA staff Phagwara police ਵੱਲੋਂ ਜੀਟੀ ਰੋਡ ਗੋਸਪੁਰ ਤੇ ਨਾਕੇਬੰਦੀ ਦੌਰਾਨ ਸਵਿਫਟ ਗੱਡੀ ਦੀ ਚੈੱਕ ਕਰਨ ਤੇ ਸੱਤ ਪਿਸਤੌਲਾਂ ਬਰਾਮਦ ਕਰ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਦੀ ਪਛਾਣ ਸੁਖਵੰਤ ਸਿੰਘ ਉਰਫ ਸੁੱਖਾ ਪੁੱਤਰ ਰੇਸ਼ਮ ਸਿੰਘ ਨਿਵਾਸੀ ਪਿੰਡ ਧੀਰਪੁਰ, ਜ਼ਿਲ੍ਹਾ ਜਲੰਧਰ, ਰੋਸ਼ਨ ਸਿੰਘ ਪੁੱਤਰ ਸੁਖਦੇਵ ਸਿੰਘ ਨਿਵਾਸੀ ਪਿੰਡ ਦਾਤਾ ਬਾਹੀ ਫਿਰੋਜ਼ਪੁਰ, ਅਜੇ ਕੁਮਾਰ ਪੁੱਤਰ ਜੀਤ ਸਿੰਘ ਨਿਵਾਸੀ ਰਾਮਸਰ ਫਿਰੋਜ਼ਪੁਰ ਵਜੋਂ ਹੋਈ ਹੈ। ਐਸਐਸਪੀ ਕਪੂਰਥਲਾ ਬਤਸਲ ਗੁਪਤਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਤਿੰਨੇ ਨੌਜਵਾਨ ਵੱਡੀ ਵਾਰਦਾਤ ਕਰਨ ਦੀ ਫਿਰਾਕ ਵਿੱਚ ਸਨ ਅਤੇ ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ। ਉਹਨਾਂ ਨੇ ਦੱਸਿਆ ਕਿ ਉਹ ਅਸਲਾ ਐਮਪੀ ਤੋਂ ਲੈ ਕੇ ਆਉਂਦੇ ਸਨ ਅਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਕਬਜ਼ੇ ਵਿੱਚ ਚਾਰ ਪਿਸਤੌਲਾਂ ਅਤੇ ਬਾਅਦ ਵਿੱਚ ਪੁੱਛਗਿੱਛ ਦੌਰਾਨ ਸੁਖਵੰਤ ਸਿੰਘ ਦੇ ਖੂਹ ਵਿੱਚੋਂ ਦੋ ਹੋਰ ਪਿਸਤੌਲਾਂ ਤੇ ਦੇਸੀ ਕੱਟਾ ਬਰਾਮਦ ਕੀਤਾ ਗਿਆ ਹੈ। ਐਸਐਸਪੀ ਕਪੂਰਥਲਾ ਬਤਸਲ ਗੁਪਤਾ ਨੇ ਦੱਸਿਆ ਕਿ ਸੁਖਵੰਤ ਤੇ ਅਲੱਗ-ਅਲੱਗ ਧਾਰਾਵਾਂ ਤਹਿਤ ਕਤਲ, ਮਾਰਕੁੱਟ, ਐਨਡੀਪੀਐਸ ਐਕਟ ਤਹਿਤ 8 ਪਰਚੇ ਅਤੇ ਰੋਸ਼ਨ ਲਾਲ ਤੇ 13 ਅਤੇ ਅਜੇ ਕੁਮਾਰ ਤੇ ਦੋ ਪਰਚੇ ਦਰਜ ਹਨ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ।
ਚੁੱਕੇ ਹੋ ਕਿ ਕਪੂਰਥਲਾ ਪੁਲਿਸ ਕੰਟੀਨਿਊਸਲੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਜਾਂ ਕਿਤੇ ਔਰ ਨੇਬਰਿੰਗ ਡਿਸਟ੍ਰਿਕਟਸ ਹੈ ਜਾਂ ਕੋਈ ਇੰਟਰ ਸਟੇਟ ਆਰਗੇਨਾਈਜ਼ਡ ਕ੍ਰਾਈਮ ਚੱਲ ਰਿਹਾ ਹੈ, ਉਹਨੂੰ ਅਸੀਂ ਕਾਬੂ ਕਰਨ ਵਾਸਤੇ ਪਿੱਛੇ ਵੀ ਇੱਕ ਵੈਪਨਸ ਔਰ ਜਿਹੜੇ ਬੰਦੇ ਇਲੀਗਲ ਵੈਪਨ ਦੇ ਪੋਜੈਸ਼ਨ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਉਂਦੇ ਰਹੇ ਹਾਂ। ਪਿੱਛੇ ਵੀ ਅਸੀਂ ਫਗਵਾੜੇ ਦੇ ਵਿੱਚ ਦੋ ਵੈਪਨ ਰਾਉਂਡ ਮਤਲਬ ਰਿਕਵਰ ਕੀਤੇ ਸੀ। ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਅਸੀਂ ਅੱਠ ਵੈਪਨ ਉੱਥੇ ਵੀ ਰਿਕਵਰ ਕੀਤੇ ਸੀ। ਹੁਣ ਅੱਜ ਉਹੀ ਮੁਹਿੰਮ ਨੂੰ ਕੰਟੀਨਿਊ ਕਰਦੇ ਹੋਏ ਅਸੀਂ ਫਗਵਾੜੇ ਮੇ ਇੱਕ ਗੈਂਗ ਬਸਟ ਕੀਤਾ ਹੋਇਆ ਹੈ। ਸਾਡੀ ਟੀਮ ਨੇ, ਜੋ ਫਗਵਾੜਾ ਦੀ ਟੀਮ ਹੈ, ਰੁਪਿੰਦਰ ਭੱਟੀ, ਜਸਪ੍ਰੀਤ ਸਿੰਘ ਔਰ ਸੀਆਈਏ ਇੰਚਾਰਜ ਬਿਸਮਨ, ਇਹਨਾਂ ਦੀ ਟੀਮ ਨੇ ਸਾਡੇ ਤਿੰਨ ਬੰਦੇ ਰਾਉਂਡ ਅਪ ਕੀਤੇ ਹੈ, ਨਾਲ ਇੱਕ ਗੱਡੀ ਸਵਿਫਟ ਰਿਕਵਰ ਕੀਤੀ ਹੈ ਜਿਹਦਾ ਨੰਬਰ ਹੈ PB8DB0797। ਇਹ ਬੰਦੇ ਇਹਨਾਂ ਦੇ ਖਿਲਾਫ ਪਿੱਛੇ ਵੀ ਡਿਫਾਲਟਰ ਹੈ। ਇਹ ਜਦੋਂ ਵੀ ਜੇਲ੍ਹ ਤੋਂ ਬਾਹਰ ਆਉਂਦੇ ਹੈ, ਇਹ ਵਾਪਸ ਉਹੀ ਕ੍ਰਾਈਮ ਕਰਦੇ ਹੈ। ਤਿੰਨ ਬੰਦੇ ਹੈ, ਸੁਖਵੰਤ ਸਿੰਘ ਏਲੀਆਸ ਸੁੱਖਾ, ਰੋਸ਼ਨ ਸਿੰਘ ਪੁੱਤਰ ਹਰਰੋਸ਼ਨ ਨਾਥ, ਅਜੇ ਕੁਮਾਰ, ਇਹਨਾਂ ਦੇ ਉੱਪਰ ਜੋ ਸੁਖਵੰਤ ਸਿੰਘ ਹੈ, ਇਹਦੇ ਉੱਪਰ 13 ਪਰਚੇ ਹੈ। 326, 307, 302, 307 ਮਰਡਰ ਦੇ ਵੀ ਪਰਚੇ ਹੈ, ਆਰਮਸ ਐਕਟ ਦੇ ਪਰਚੇ ਹੈ, ਲੜਾਈ ਝਗੜੇ ਕੇ ਪਰਚੇ ਹੈ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈਗਾ। ਮਤਲਬ ਜੇਲ੍ਹ ਤੋਂ ਵੀ ਇਹ ਕ੍ਰਾਈਮ ਮੋਟੀਵੇਟ ਕਰਦੇ ਰਹੇ ਹੈ। ਦੂਜਾ ਰੋਸ਼ਨ ਸਿੰਘ ਹੈ, ਇਹਦੇ ਉੱਪਰ ਵੀ 13 ਪਰਚੇ ਹੈ। इसके अलावा अजय कुमार है, दो पर्चे ਅਸੀਂ ਕਰ ਚੁੱਕੇ हैं, ਤੀਸਰੇ ਦੀ ਵੈਸੇ तीन पर्चे हैं, थर्ड की इंफॉर्मेशन निकाल ਕੇ ਅਸੀਂ ਤੁਹਾਨੂੰ ਦੇ ਦੇਣੇ ਹੈ। तीन पर्चे अजय कुमार के ऊपर हैं। ਅਸੀਂ पांच ਪਿਸਟਲ 32 ਬੋਰ, ਇੱਕ ਪਿਸਟਲ 30 ਬੋਰ, ਟੋਟਲ ਰਾਉਂਡ ਅਸੀਂ ਕੀਤੇ ਹੋਏ ਹੈ 16 ਰਾਉਂਡ। ਪੰਜ ਜੋ ਪਿਸਟਲ ਹੈ ਤੁਹਾਡੀ 32 ਬੋਰ ਤੇ 16 ਰਾਉਂਡ ਹੈਗੇ, ਜੋ 30 ਬੋਰ ਹੈ ਉਹਦੇ 19 ਰਾਉਂਡ ਹੈ, ਇੱਕ ਦੇਸੀ ਕੱਟਾ। ਇਹ ਸਾਡੀ ਰਿਕਵਰੀ ਹੈ। ਇਹ ਜਿੰਨੇ ਵੀ ਬੰਦੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਜਿਹੜੇ ਬੰਦੇ ਜਿੱਥੋਂ ਇਹ ਸਾਰੇ ਵੈਪਨ ਜਿਹੜੇ ਹੈ ਇਹ ਐਮਪੀ ਚੋਂ ਲੈ ਕੇ ਆਉਂਦੇ ਹੈ ਔਰ ਐਮਪੀ ਚ ਲਾ ਕੇ ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਜਿੰਨੇ ਪਰਚੇ ਇਹਨਾਂ ਦੇ ਉੱਪਰ 302, 307 ਕੇ, ਇਹ ਵੈਪਨਸ ਦਾ ਇਸਤੇਮਾਲ ਉਨ ਆਪਣੀ ਜੋ ਗੈਰ ਕਾਨੂੰਨੀ ਐਕਟੀਵਿਟੀਜ਼ ਨੂੰ ਐਗਜ਼ੀਕਿਊਟ ਕਰਨ ਵਾਸਤੇ ਇਸਤੇਮਾਲ ਕਰਦੇ ਹੈ। ਭਾਵੇਂ ਐਕਸਟੋਰਸ਼ਨ ਕਾਲ ਹੋ, ਮਰਡਰ ਹੋ, ਕਿਸੇ ਨੂੰ ਧਮਕੀ ਦੇਣਾ, ਇਹ ਸਭ ਸਾਰੇ ਇਹਨਾਂ ਦੇ ਕਾਰਨਾਮੇ ਹੈ। ਤੋ ਇਸ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅੱਗੇ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਲਿੰਕਡ ਹੈ, ਜਿਹੜੇ ਇਹਨਾਂ ਦੇ ਨਾਲ ਇਨਵੋਲਵਡ ਹੈਗੇ ਔਰ ਫਰਦਰ ਜਿਹੜੀ ਇਹਨਾਂ ਦੀ ਟ੍ਰੇਲ ਹੈ ਕਿ ਕਿੱਥੋਂ ਵੈਪਨ ਲੈ ਕੇ ਆਉਂਦੇ ਹੈ, ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਤੋ ਫਰਦਰ ਇਹਨੂੰ ਕੰਟੀਨਿਊ ਕਰਦੇ ਹੋਏ ਫਰਦਰ ਵੀ ਰਿਕਵਰੀਜ਼ ਹੋ ਸਕਦੀ ਹੈ।
ਜਦੋਂ ਗੱਡੀ ਫੜੀ ਗਈ, ਉਹ ਕਿਹੜਾ ਕ੍ਰਾਈਮ ਕਰ ਰਹੇ ਸੀ?
ਉਹ ਗੱਡੀ ਇਹ ਬੇਸਿਕਲੀ ਦੇ ਵਰ ਟਰੈਵਲਿੰਗ, ਜਿਹੜੀ ਅਸੀਂ ਨਾਕਾ ਲਾ ਕੇ ਫੜਿਆ ਹੋਇਆ ਹੈ, ਜੇ they were travelling from maybe ਕਿਤੇ ਆਗੇ ਜਾ ਰਹੇ ਹੋਣਗੇ, that is matter of ਹਾਂ ਜੀ, ਸੁਖਵੰਤ ਦੀ ਗੱਡੀ ਹੈਗੀ।
ਗੱਡੀ ਇਹਨਾਂ ਦੀ ਸੀਗੀ ਕਿ?
ਨਹੀਂ ਮੈਡਮ, ਇਹ ਜਿਹੜੇ ਜਿੰਨੇ ਵੀ ਟੋਟਲ ਕ੍ਰਿਮੀਨਲ ਪਰਸਨ ਤੁਸੀਂ ਫੜੇ ਨੇ, ਕਿਆ ਇਹ ਕਿਸੇ ਵੱਡੀ ਗੈਂਗ ਦੇ ਨਾਲ ਹੈ ਜਾਂ ਇਹਨਾਂ ਦਾ ਸੈਲਫ ਗੈਂਗ ਕੋਈ ਇਸ ਤਰ੍ਹਾਂ?
ਇਹ ਆਪਣੀ ਸੈਲਫ ਗੈਂਗ ਬਣਾ ਲੈਂਦੇ ਹੈ। ਇੱਕ ਬੰਦਾ ਜਿਹੜਾ ਵੈਪਨ ਲੈ ਕੇ ਆਂਦਾ ਹੈ, ਉਹ ਦੂਸਰੇ ਨੂੰ ਸ਼ਾਮਿਲ ਕਰ ਲੈਂਦਾ ਹੈ। ਫਿਰ ਉਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਵੀ ਵੈਪਨ ਦਿਲਾਣਾ ਹੈ, ਤੂੰ ਮੇਰੇ ਨਾਲ ਕੰਮ ਕਰ। ਤੀਜਾ ਬੰਦੇ ਦੋ ਕਿਸੇ ਤੀਜੇ ਕੇ ਟੱਚ ਮੇਂ ਆਂਦੇ ਹੈ, ਤਾਂ ਇੱਕ ਆਪਣਾ ਇਹ ਛੋਟਾ ਗੈਂਗ ਬਣਾ ਲੈਂਦੇ ਹੈ। ਨਾਲ ਇਹਨਾਂ ਦੇ ਨਾਲ ਹੋਰ ਵੀ ਬੰਦੇ ਹੈ ਜੋ ਅਸੀਂ ਇਨਵੈਸਟੀਗੇਸ਼ਨ ਕੇ ਦੌਰਾਨ ਉਹਨਾਂ ਨੂੰ ਨਾਮਜ਼ਦ ਕਰਾਂਗੇ ਔਰ ਫਰਦਰ ਹੋ ਸਕਦਾ ਹੈ ਉਹਨਾਂ ਤੋਂ ਰਿਕਵਰੀ ਵੀ ਹੋ ਸਕਦੀ ਹੈ।
ਨਹੀਂ, ਇਹਨਾਂ ਤੋਂ ਹੁਣ ਤੱਕ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ ਹੈ ਕਿੰਨੇ ਲੋਕਾਂ ਦੀ ਗੈਂਗ ਹੈ, ਕਿੰਨੇ ਸਾਰੇ ਕ੍ਰਿਮੀਨਲ
ਹਾਂ ਜੀ, ਵੀ ਆਰ ਵੈਰੀਫਾਈਂਗ। ਫਿਲਹਾਲ ਤੋਂ ਇਹਨਾਂ ਨੇ ਕੁਝ ਨਾਮ ਦੱਸੇ ਹੈ, ਬਟ ਅਸੀਂ ਉਹ ਨਾਮ ਹਜੇ ਡਾਈਵਲਜ ਨਹੀਂ ਕਰ ਸਕਦੇ ਕਿਉਂਕਿ ਉਹਦੇ ਕਰਕੇ ਫਿਰ ਇਨਵੈਸਟੀਗੇਸ਼ਨ ਔਰ ਸਾਡੀ ਰਿਕਵਰੀ ਇਫੈਕਟਡ ਹੋ ਸਕਦੀ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਨੇ ਵੈਸੇ ਸਾਰੇ?
ਦੇਖੋ ਆਪ ਜੀ, ਅਲੱਗ-ਅਲੱਗ ਜਗ੍ਹਾ ਕੇ ਹੈ। ਤੁਹਾਡਾ ਇੱਕ ਬੰਦਾ ਸਾਡਾ ਕਰਤਾਰਪੁਰੇ ਦਾ ਹੈ, ਜਲੰਧਰ ਰੂਰਲ ਦਾ ਹੈ, ਦੂਸਰਾ ਫਿਰੋਜ਼ਪੁਰ ਦਾ ਹੈ, ਰੋਸ਼ਨ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਅਜੇ ਕੁਮਾਰ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ।
ਕਿੰਨੇ ਮਰਡਰ?
ਪੰਜਾਬ ਦੇ ਹੀ ਹੈ ਸਾਰੇ?
ਹਾਂ ਜੀ, ਪੰਜਾਬ।
ਮਰਡਰ ਕਿੰਨੇ ਕੀਤੇ ਜੀ ਇਹਨਾਂ ਨੇ?
ਜੀ, ਰੋਸ਼ਨ ਕੇ ਉੱਪਰ ਇੱਕ ਮੁਕੱਦਮਾ ਹੈ 2019 ਦਾ, ਇਹ 302 ਆਰਮਸ ਐਕਟ ਦੇ ਨਾਲ ਹੈ। ਸੁਖਵੰਤ ਦੇ ਉੱਪਰ ਵੀ 302 का ਇੱਕ ਪਰਚਾ ਹੈ, ਉਹ 2020 का ਹੈ, ਹੈ ਨਾ? ਇਹ ਜਲੰਧਰ ਦਿਹਾਤੀ ਦਾ ਹੈ। ਨਾਲ ਅਜੇ ਕੁਮਾਰ ਹੈ, ਇਹਦੇ ਉੱਪਰ ਵੀ ਆਰਮਸ ਐਕਟ ਕੇ ਪਰਚੇ ਹੈ।
ਇਹ ਗੈਂਗ ਚਲਾਉਣ ਵਾਲੇ ਹੀ ਹੈ ਜਾਂ ਐਨਡੀਪੀਐਸ ਦੇ ਨਾਲ ਸੰਬੰਧਿਤ ਵੀ
ਇਹ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਤੋਂ ਹਾਲੇ ਤੱਕ ਇਹਨਾਂ ਦੇ ਉੱਪਰ, इनके ऊपर ਐਨਡੀਪੀਐਸ ਦੇ ਵੀ ਪਰਚੇ हैं, ਇੱਕ ਇੱਕ ਦੋ ਦੋ ਪਰਚੇ ਇਹਨਾਂ ਦੇ ਉੱਪਰ ਐਨਡੀਪੀਐਸ ਐਕਟ ਕੇ, ਪਰ ਮੋਸਟਲੀ ਜਿਹੜੇ ਹੈਗੇ ਉਹ ਉਹੀ ਹੈ, ਲੜਾਈ, ਲੁੱਟਾਂ ਖੋਹ, ਰੋਬਰੀ, ਐਕਸਟੋਰਸ਼ਨ ਕੇ ਪਰਚੇ ਹੈ।
ਸਾਰੇ ਪਰਚੇ ਉਹ ਜ਼ਮਾਨਤ ਤੋਂ ਰਿਹਾ ਹੋ ਚੁੱਕੇ ਸੀ ਇਹ?
That we have to verify. ਉਹ ਅਸੀਂ ਦੇਖਦੇ ਹਾਂ ਕਿ ਇਹ ਰਿਹਾ ਪੇ ਹੈ, ਪੈਰੋਲ ਪੇ ਹੈ ਜਾਂ ਪੀਓ ਹੈ। ਉਹ ਅਸੀਂ ਦੇਖਦੇ ਹਾਂ, ਜੇ ਜੋ ਵੀ ਸਾਹਮਣੇ ਆਏਗੀ ਗੱਲ, ਉਸ ਹਿਸਾਬ ਨਾਲ ਕਾਰਵਾਈ ਹੋਊਗੀ।
ਤਾਂ ਜੇਲ੍ਹ ਤੋਂ ਤੁਸੀਂ ਕਿ ਜੇਲ੍ਹ ਤੋਂ ਮਤਲਬ ਜਿਸ ਤਰ੍ਹਾਂ ਗੈਂਗ ਚਲਾਉਂਦੇ ਨੇ ਜਾਂ ਕਿਸ ਤਰ੍ਹਾਂ?
ਦੇਖੋ, ਜੇਲ੍ਹ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈ। ਪ੍ਰਿਜ਼ਨ ਐਕਟ ਦੇ ਉੱਪਰ ਪਰਚਾ ਤਾਂ ਹੀ ਹੁੰਦਾ ਹੈ ਜਦ ਤੁਹਾਡੀ ਕੋਈ ਐਕਟੀਵਿਟੀ ਜੇਲ੍ਹ ਦੇ ਅੰਦਰੋਂ ਪਤਾ ਲੱਗਦੀ ਹੈ ਪੁਲਿਸ ਨੂੰ ਕਿ ਜੇਲ੍ਹ ਕੇ ਅੰਦਰ ਸੇ ਕੋਈ ਐਕਟੀਵਿਟੀ ਇਹ ਕਰ ਰਹੇ ਹੁੰਦੇ ਹੈ, ਤਾਂ ਭਾਵੇਂ ਫੋਨ ਇਸਤੇਮਾਲ ਕਰ ਸਕਦੇ ਹੈ, ਹੈ ਨਾ? ਤਾਂ ਫਿਰ ਪ੍ਰਿਜ਼ਨ ਐਕਟ ਦੇ ਪਰਚੇ ਫਿਰ ਪੁਲਿਸ ਦਰਜ ਕਰਦੀ ਹੈ।